ਸਤਿ ਸ਼੍ਰੀ ਅਕਾਲ ਜੀ, ਜੁੜ ਚੁੱਕੇ ਹੋ ਮੌਸਮ ਪੰਜਾਬ ਦਾ ਚੈਨਲ ਦੇ ਨਾਲ। ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਇੱਕ ਪੱਛਮੀ ਸਿਸਟਮ ਆ ਰਿਹਾ ਜਿਹੜਾ ਅੱਠ ਤੇ ਨੌਂ ਦਸੰਬਰ ਨੂੰ ਪਹਾੜੀ ਖੇਤਰਾਂ ਨੂੰ ਪ੍ਰਭਾਵਿਤ ਕਰੂਗਾ ਤੇ ਨਾਲ ਨਾਲ ਜੰਮੂ ਕਸ਼ਮੀਰ ਤੋਂ ਲੈ ਕੇ ਹਿਮਾਚਲ ਨੂੰ ਤਾਂ ਪ੍ਰਭਾਵਿਤ ਕਰੂਗਾ ਹੀ ਕਰੂਗਾ ਤੇ ਨਾਲ ਪੰਜਾਬ ਦੇ ਵੀ ਕੁਝ ਕੁ ਇਲਾਕਿਆਂ ਨੂੰ ਜਿਹੜਾ ਇਹ ਹਲਕੇ ਦਰਮਿਆਨੇ ਮੀਂਹ ਨਾਲ ਪ੍ਰਭਾਵਿਤ ਕਰ ਸਕਦਾ ਗਾ, ਕਿਉਂਕਿ ਇਹ ਜਿਹੜਾ ਪੱਛਮੀ ਸਿਸਟਮ ਮਿਡ ਲੈਵਲ ਤੇ ਆ ਰਿਹਾ, ਇਹਦੇ ਨਾਲ ਇੱਕ ਪ੍ਰੋਪਰ ਸਰਕੂਲੇਸ਼ਨ ਬਣਦਾ ਦਿਖਾਈ ਦੇ ਰਿਹਾ ਪੰਜ ਕਿਲੋਮੀਟਰ ਦੀ ਉਚਾਈ ਤੇ, ਜਿਹਦੇ ਕਾਰਨ ਜ਼ਮੀਨੀ ਪੱਧਰ ਤੇ ਇਹ ਸਿਸਟਮ ਨੂੰ ਪੁਰੇ ਦੀ ਸਪੋਰਟ, ਪੁਰੇ ਦੀਆਂ ਹਵਾਵਾਂ ਦੀ ਸਪੋਰਟ ਕਾਫੀ ਦਿਖਾਈ ਦੇਊਗੀ। ਮਤਲਬ ਕਿ ਅੱਠ ਦਸੰਬਰ ਨੂੰ ਪੰਜਾਬ ਦੇ ਕਈ ਇਲਾਕਿਆਂ ਵਿੱਚ ਤੇਜ਼ ਪੁਰੇ ਦੀ ਹਵਾ ਚੱਲੂਗੀ, ਜਿਹਦੇ ਕਾਰਨ ਹਾਈ ਕੈਪ ਇੰਡੈਕਸ ਵਧੂਗਾ, ਜਿਹਦੇ ਚੱਲਦਿਆਂ ਨਤੀਜੇ ਵਜੋਂ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਆ ਜਿਹੜਾ ਉਹ ਜ਼ਿਆਦਾ ਵੇਖਣ ਨੂੰ ਮਿਲੂਗਾ। ਪੰਜਾਬ ਦੇ ਸੱਠ ਸੱਤਰ ਫੀਸਦ ਇਲਾਕਿਆਂ ਵਿੱਚ ਹਲਕੇ ਮੀਂਹ ਦੀ ਕਾਰਵਾਈ ਜਿਹੜੀ ਵੇਖਣ ਨੂੰ ਮਿਲ ਸਕਦੀ ਹੈਗੀ ਤੇ ਨਾਲ ਨਾਲ ਕਿਤੇ ਕਿਤੇ ਦਰਮਿਆਨੇ ਛਰਾਟੇ ਜਾਂ ਦਰਮਿਆਨੀਆਂ ਫੁਹਾਰਾਂ ਪੰਜਾਬ ਦੇ ਵਿੱਚ ਦਰਜ ਹੋ ਸਕਦੀਆਂ ਨੇ। ਅੱਠ ਦਸੰਬਰ ਦੀ ਦੁਪਹਿਰ ਬਾਅਦ ਤੋਂ ਲੈ ਕੇ ਸ਼ਾਮ ਨੂੰ ਕਈ ਇਲਾਕਿਆਂ ਵਿੱਚ ਜਾਂ ਰਾਤ ਨੂੰ ਕਈ ਇਲਾਕਿਆਂ ਵਿੱਚ ਗਰਜ ਚਮਕ ਨਾਲ ਹਲਕੀਆਂ ਦਰਮਿਆਨੀਆਂ ਫੁਹਾਰਾਂ ਜਿਹੜੀਆਂ ਦਰਜ ਹੋ ਸਕਦੀਆਂ ਨੇ। ਹਾਂ, ਇਹ ਹੋ ਸਕਦਾ ਥੋੜ੍ਹੇ ਬਹੁਤ ਖੇਤਰ ਮੀਂਹ ਤੋਂ ਸੱਖਣੇ ਰਹਿ ਸਕਦੇ ਆ। ਪੰਜਾਬ ਦੇ ਦੱਖਣ ਪੱਛਮੀ ਇਲਾਕਿਆਂ ਵਿੱਚ ਮੀਂਹ ਦੀ ਸੰਭਾਵਨਾ ਥੋੜ੍ਹੀ ਘੱਟ ਰਹੂਗੀ, ਪਰ ਫਿਰ ਵੀ ਇਹਨਾਂ ਇਲਾਕਿਆਂ ਵਿੱਚ ਵੀ ਕਿਤੇ ਕਿਤੇ ਗਰਜ ਚਮਕ ਵਾਲੇ ਬੱਦਲ ਨਿੱਕੀ ਮੋਟੀ ਕਾਰਵਾਈ ਨੂੰ ਜਿਹੜਾ ਅੰਜਾਮ ਦੇ ਸਕਦੇ ਹੈਗੇ। ਬਾਕੀ ਹਾਈ ਕੈਪ ਇੰਡੈਕਸ ਜ਼ਿਆਦਾ ਹੋਣ ਦੇ ਕਾਰਨ ਗਰਜ ਚਮਕ ਵਾਲੇ ਬੱਦਲਾਂ ਦਾ ਨਿਰਮਾਣ ਜ਼ਰੂਰ ਹੋਊਗਾ ਤੇ ਕਿਤੇ ਕਿਤੇ ਇੱਕਾ ਦੁੱਕਾ ਥਾਂ ਗੜੇਮਾਰੀ ਵੀ ਵੇਖਣ ਨੂੰ ਮਿਲ ਸਕਦੀ ਹੈਗੀ। ਤੇ ਬਾਕੀ ਦੂਜੀ ਖਾਸ ਗੱਲ ਇਹ ਵਾਪਰ ਸਕਦੀ ਹੈ ਕਿ ਪੰਜਾਬ ਦੇ ਜਿਹੜੇ ਬਿਲਕੁਲ ਹਿਮਾਚਲ ਹੱਦ ਨਾਲ ਪੈਂਦੇ ਇਲਾਕੇ ਨੇ, ਉਹਨਾਂ ਵਿੱਚ ਕਿਤੇ ਕਿਤੇ ਸਲਿੱਟ ਵੇਖਣ ਨੂੰ ਮਿਲ ਸਕਦੀ ਹੈ। ਮਤਲਬ ਕਿ ਸਨੋਫਾਲ ਹੁੰਦੀ ਹੈ, ਜਿਹੜੀ ਬਰਫ਼ਬਾਰੀ ਹੁੰਦੀ ਹੈ ਤੇ ਗੜੇਮਾਰੀ ਹੁੰਦੀ ਹੈ, ਉਹਨਾਂ ਦਾ ਇੱਕ ਮਿਕਸ ਰੂਪ ਹੁੰਦਾ ਗਾ ਜਿਹਨੂੰ ਆਪਾਂ ਸਲਿੱਟ ਕਹਿੰਦੇ ਹੁੰਦੇ ਹੈਗੇ, ਜਾਂ ਹੁਸ਼ਿਆਰਪੁਰ ਜਾਂ ਕਿਸੇ ਰੋਪੜ ਏਰੀਏ ਵਿੱਚ ਕਿਤੇ ਵੀ ਉਹ ਇੱਦਾਂ ਦੀ ਜਿਹੜੀ ਐਕਟੀਵਿਟੀ ਕਿਤੇ ਦੇਖਣ ਨੂੰ ਮਿਲ ਸਕਦੀ ਹੈਗੀ ਅੱਠ ਦਸੰਬਰ ਨੂੰ, ਖਾਸ ਕਰਕੇ ਅੱਠ ਦਸੰਬਰ ਦੁਪਹਿਰ ਬਾਅਦ ਜਾਂ ਸ਼ਾਮ ਜਾਂ ਰਾਤ ਨੂੰ ਕਦੇ ਕਿਸੇ ਵੇਲੇ ਵੀ ਨਿੱਕੀ ਮੋਟੀ ਹਲਚਲ ਹਲਚਲ ਜਿਹੜੀ ਇੱਦਾਂ ਦੀ ਦੇਖਣ ਨੂੰ ਮਿਲ ਸਕਦੀ ਹੈਗੀ। ਬਾਕੀ ਜੰਮੂ ਕਸ਼ਮੀਰ ਤੋਂ ਲੈ ਕੇ ਹਿਮਾਚਲ ਦੇ ਦਰਮਿਆਨੇ ਉਚਾਈ ਵਾਲੇ ਪਹਾੜ ਨੇ ਜਿਹੜੇ ਜਾਂ ਉਚੇਰੇ ਪਹਾੜ ਨੇ, ਉਹਨਾਂ ਵਿੱਚ ਹਲਕੀ ਤੋਂ ਦਰਮਿਆਨੀ ਬਰਫ਼ਬਾਰੀ ਵੇਖਣ ਨੂੰ ਮਿਲ ਸਕਦੀ ਆ। ਮਨਾਲੀ ਵਿੱਚ ਵੀ ਚੰਗੀ ਬਰਫ਼ਬਾਰੀ ਵੇਖਣ ਨੂੰ ਮਿਲ ਸਕਦੀ ਆ। ਇੱਥੋਂ ਤੱਕ ਕਿ ਸ਼ਿਮਲੇ ਵਿੱਚ ਆਮ ਤੌਰ ਤੇ ਦਸੰਬਰ ਦੇ ਅਖੀਰ ਜਾਂ ਜਨਵਰੀ ਦੇ ਪਹਿਲੇ ਅੱਧ 'ਚ ਜਿਹੜੀ ਚੰਗੀ ਬਰਫ਼ਬਾਰੀ ਵੇਖਣ ਨੂੰ ਮਿਲਦੀ ਹੁੰਦੀ ਹੈਗੀ ਸੀਜ਼ਨ ਦੀ, ਪਰ ਇਸ ਵਾਰ ਲੱਗ ਰਿਹਾ ਹੈਗਾ ਇਹ ਪੱਛਮੀ ਸਿਸਟਮ ਆ ਜਿਹੜਾ ਸ਼ਿਮਲੇ ਦੇ ਕਈ ਇਲਾਕਿਆਂ ਵਿੱਚ ਹਲਕੀ ਬਰਫ਼ਬਾਰੀ ਤਾਂ ਦੇਊਗਾ ਹੀ ਦੇਊਗਾ, ਕਿਤੇ ਕਿਤੇ ਦਰਮਿਆਨੀ ਬਰਫ਼ਬਾਰੀ ਵੀ ਜਿਹੜੀ ਵੇਖਣ ਨੂੰ ਮਿਲ ਸਕਦੀ ਹੈਗੀ। ਸੋ ਜਿਹੜੇ ਵੀਰ ਬਰਫ਼ਬਾਰੀ ਦੇ ਨਜ਼ਾਰੇ ਦੇਖਣਾ ਚਾਹੁੰਦੇ ਨੇ ਜਾਂ ਆਨੰਦ ਲੈਣਾ ਚਾਹੁੰਦੇ ਨੇ, ਉਹ ਪਹਾੜੀ ਖੇਤਰਾਂ ਦਾ ਰੁਖ ਕਰ ਸਕਦੇ ਨੇ ਅੱਠ ਨੌਂ ਦਸੰਬਰ ਨੂੰ। ਪਰ ਜਿਵੇਂ ਹੀ ਇਹ ਪੱਛਮੀ ਸਿਸਟਮ ਪਹਾੜੀ ਖੇਤਰਾਂ ਦੇ ਵਿੱਚ ਚੰਗੀ ਬਰਫ਼ਬਾਰੀ ਦੇ ਕੇ ਨੌਂ ਦਸੰਬਰ ਦੁਪਹਿਰ ਬਾਅਦ ਜਾਂ ਸ਼ਾਮ ਨੂੰ ਅੱਗੇ ਨਿਕਲਣਾ ਸ਼ੁਰੂ ਹੋ ਜਾਣਾ, ਤਾਂ ਪਹਾੜਾਂ ਤੋਂ, ਬਰਫੀਲੇ ਇਲਾਕਿਆਂ ਤੋਂ ਠੰਡੀਆਂ ਪਹਾੜ ਤੇ ਪੱਛੋਂ ਦੀਆਂ ਹਵਾਵਾਂ ਵਾਪਸੀ ਕਰ ਜਾਣੀਆਂ, ਪੰਜਾਬ ਦਾ ਰੁਖ ਕਰਨਾ ਸ਼ੁਰੂ ਕਰ ਦੇਣੀਆਂ, ਜਿਹਦੇ ਕਾਰਨ ਦਿਨ ਅਤੇ ਰਾਤਾਂ ਦੇ ਪਾਰੇ ਵਿੱਚ ਮੁੜ ਤੋਂ ਗਿਰਾਵਟ ਸ਼ੁਰੂ ਹੋ ਜਾਣੀ ਆ। ਵੈਸੇ ਤਾਂ ਪਿਛਲੇ ਦੋ ਤਿੰਨ ਰਾਤਾਂ ਤੋਂ ਰਾਤਾਂ ਠੰਡੀਆਂ ਹੋਣੀਆਂ ਸ਼ੁਰੂ ਹੋ ਚੁੱਕੀਆਂ, ਰਾਤਾਂ ਦੀ ਠਾਰੀ ਹੈ ਜਿਹੜੀ ਵਧਣੀ ਸ਼ੁਰੂ ਹੋ ਚੁੱਕੀ ਹੈਗੀ, ਪਰ ਜਿਵੇਂ ਹੀ ਪੱਛਮੀ ਸਿਸਟਮ ਹਲਕਾ ਮੀਂਹ ਦੇ ਕੇ ਜਾਊ ਪੰਜਾਬ ਦੇ ਵਿੱਚ, ਕਿਤੇ ਇੱਕਾ ਦੁੱਕਾ ਦਾ ਗੜੇਮਾਰੀ ਦੇ ਕੇ ਜਾਊ ਜਾਂ ਪਹਾੜਾਂ 'ਚ ਬਰਫ਼ਬਾਰੀ ਦੇ ਕੇ ਜਾਊਗਾ, ਤਾਂ ਉਸ ਤੋਂ ਬਾਅਦ ਉਹ ਸਿਸਟਮ ਅੱਗੇ ਲੰਘੂਗਾ ਤਾਂ ਠੰਡੀਆਂ ਹਵਾਵਾਂ ਪੰਜਾਬ ਦਾ ਰੁਖ ਕਰਨਗੀਆਂ, ਤਾਂ ਦਿਨ ਅਤੇ ਰਾਤਾਂ ਦੇ ਪਾਰੇ ਵਿੱਚ ਚੰਗੀ ਗਿਰਾਵਟ ਵੇਖਣ ਨੂੰ ਮਿਲੂਗੀ ਤੇ ਠੰਡ ਵਿੱਚ ਹੋਰ ਇਜ਼ਾਫਾ ਜਿਹੜਾ ਵੇਖਣ ਨੂੰ ਮਿਲ ਸਕਦਾ ਗਾ। ਹਾਂ, ਇਹ ਜ਼ਰੂਰ ਵਾਪਰ ਸਕਦਾ ਗਾ ਦਸੰਬਰ ਦੇ ਦੂਸਰੇ ਹਫ਼ਤੇ ਦੇ ਅਖੀਰ ਜਾਂ ਅੱਧ ਦੇ ਤੋਂ ਬਾਅਦ, ਮਤਲਬ ਕਿ ਦਸ ਗਿਆਰਾਂ ਦਸੰਬਰ ਤੋਂ ਬਾਅਦ ਕਿਤੇ ਕਿਤੇ ਕੋਹਰਾ ਪੈਣ ਦੀ ਸੰਭਾਵਨਾ ਜਿਹੜੀ, ਹਲਕਾ ਕੋਹਰਾ ਪੈਣ ਦੀ ਸੰਭਾਵਨਾ ਜਿਹੜੀ ਸੰਭਾਵਨਾ ਬਣਦੀ ਵਿਖਾਈ ਦੇ ਸਕਦੀ ਹੈ। ਪਰ ਹਾਲ ਦੀ ਘੜੀ ਅੱਠ ਨੌ ਦਸੰਬਰ ਨੂੰ, ਖਾਸ ਕਰਕੇ ਅੱਠ ਦਸੰਬਰ ਨੂੰ ਪੰਜਾਬ ਦੇ ਕਈ ਇਲਾਕਿਆਂ ਵਿੱਚ, ਸੱਠ ਸੱਤਰ ਫੀਸਦ ਇਲਾਕਿਆਂ ਵਿੱਚ ਹਲਕੇ ਮੀਂਹ ਦੀ ਕਾਰਵਾਈ ਤੇ ਕਿਤੇ ਕਿਤੇ ਦਰਮਿਆਨੇ ਛਰਾਟੇ ਜਾਂ ਦਰਮਿਆਨੀਆਂ ਫੁਹਾਰਾਂ ਵੇਖਣ ਨੂੰ ਮਿਲ ਸਕਦੀਆਂ ਨੇ। ਹਰਿਆਣੇ ਵਿੱਚ ਕੋਈ ਖਾਸ ਵੱਡੇ ਮੀਂਹ ਦੀ ਸੰਭਾਵਨਾ ਨਹੀਂ ਹੈਗੀ। ਹਰਿਆਣੇ ਦੇ ਉੱਤਰੀ ਇਲਾਕਿਆਂ ਵਿੱਚ ਜਾਂ ਪੰਜਾਬ ਦੇ ਨਾਲ ਇਲਾਕਿਆਂ ਨਾਲ ਲੱਗਦੇ ਇਲਾਕਿਆਂ ਵਿੱਚ ਕਿਤੇ ਕਿਤੇ ਛਿੜਕਾ ਛਰਾਟਾ, ਨਿੱਕੀ ਮੋਟੀ ਕਾਰਵਾਈ ਜ਼ਰੂਰ ਦੇਖਣ ਨੂੰ ਮਿਲ ਸਕਦੀ ਹੈ। ਇਸੇ ਤਰ੍ਹਾਂ ਹਨੂੰਮਾਨਗੜ੍ਹ, ਗੰਗਾ ਨਗਰ ਇਲਾਕਿਆਂ ਵਿੱਚ ਵੀ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਜਿਹੜੀ ਮੀਂਹ ਦੀ ਦੇਖਣ ਨੂੰ ਮਿਲ ਸਕਦੀ ਹੈ। ਸੋ ਇੰਨੀ ਕੁ ਅਪਡੇਟ ਸੀ, ਜੁੜੇ ਰਹੋ Mosam Punjab Da channel ਦੇ ਨਾਲ ਜੀ। ਧੰਨਵਾਦ।